ਹਰ ਖਬਰ ਤੇ ਨਜ਼ਰ, ਹਰ ਸਮੇਂ ਆਵਾਜ਼ ਤੁਹਾਡੀ, punjabi post, ਆਵਾਜ਼ ਹੱਕ ਦੀ। ਆਪ ਸਾਰਿਆਂ ਦਾ punjabi post ਤੇ ਸਵਾਗਤ ਹੈ। ਮੈਂ ਹਾਂ ਮੋਹਨ ਸਿੰਘ। ਸ਼ੁਰੂ ਕਰਦੇ ਹਾਂ punjabi post ਦੀਆਂ punjabikhabra। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੈ ਕੇ ਆਏ ਹਾਂ ਅਸੀਂ ਆਪ ਜੀ ਦੇ ਆਸ-ਪਾਸ ਦੀਆਂ ਹਲਚਲਾਂ ਅਤੇ ਹੋ ਰਹੀਆਂ ਘਟਨਾਵਾਂ ਦਾ ਵੇਰਵਾ। ਦਰਸ਼ਕ ਦੇਖ ਰਹੇ ਹੋ punjabi post, ਮੈਂ ਹਾਂ ਮੋਹਨ ਸਿੰਘ। asansol ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ Sikh Welfare Society ਦੀ ਇੱਕ ਅਹਿਮ ਬੈਠਕ ਚੱਲ ਰਹੀ ਹੈ। ਇਸ ਬੈਠਕ ਦੇ ਵਿੱਚ ਆਉਣ ਵਾਲੇ ਜੋ ਹੈ 24 ਅਕਤੂਬਰ ਨੂੰ ਸਿੱਖ ਐਕਸੀਲੈਂਸੀ ਅਵਾਰਡ, ਅਰਥਾਤ ਜਿਹੜੇ ਛੋਟੇ ਬੱਚੇ ਨੇ, ਜੋ ਆਪਣੇ ਸਿੱਖ ਸਮਾਜ ਦੇ ਬੱਚੇ ਨੇ, ਉਸ ਸਿੱਖ ਸਮਾਜ ਦੇ ਬੱਚਿਆਂ ਨੇ ਆਪਣੇ ਪੜ੍ਹਾਈ ਦੇ ਖੇਤਰ 'ਚ, ਸਪੋਰਟਸ ਦੇ ਖੇਤਰ 'ਚ, ਹੋਰ ਜੋ ਨੌਜਵਾਨ ਆਪਣੇ ਕੌਮ ਦੇ ਹੀਰੇ ਜਾਂ ਫਿਰ ਬੇਬੇ ਨਾਨਕੀ ਅਵਾਰਡ, ਇਹਨਾਂ ਦੇ ਵਿਸ਼ੇ ਦੇ ਉੱਤੇ ਚਰਚਾ ਹੋ ਰਹੀ ਹੈ। 24 ਅਕਤੂਬਰ ਨੂੰ asansol ਦੇ ਰਵਿੰਦਰ ਭਵਨ ਵਿਖੇ ਇਹ ਜੋ ਹੈ ਕਾਰਜਕ੍ਰਮ ਹੋਣਾ ਹੈ। ਆਪਾਂ ਹੁਣ ਕੁਝ ਜਾਣਕਾਰੀ ਲੈ ਲਾਂਗੇ ਇਸ ਪ੍ਰੋਗਰਾਮ ਬਾਰੇ, ਕਿਸ ਤਰ੍ਹਾਂ ਦੇ ਹਰਜੀਤ ਸਿੰਘ ਬੱਗਾ ਜੀ ਸਾਡੇ ਕੋਲ ਨੇ, ਕਿਸ ਤਰ੍ਹਾਂ ਦੀ ਜੋ ਹੈ ਤੁਹਾਡੀ ਪਲਾਨਿੰਗ ਚੱਲ ਰਹੀ ਹੈ, ਕੀ ਪ੍ਰੋਗਰਾਮ ਹੋਣ ਹਾਂਜੀ, ਪੰਜਾਬੀ।
ਪੰਜਾਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ BNR ਮੋੜ 'ਤੇ ਸੁਰਜੀਤ ਸਿੰਘ ਮੱਕੜ ਜੀ ਦੇ ਆਫਿਸ ਵਿੱਚ ਅਸੀਂ ਬੈਠੇ ਹਾਂ, ਪ੍ਰੋਗਰਾਮ ਕਰ ਰਹੇ ਹਾਂ। ਸਾਡਾ 12ਵਾਂ ਇਹ ਸਿੱਖ ਐਜੂਕੇਸ਼ਨ ਦਾ ਐਵਾਰਡ ਹੈ, ਉਹਦੇ ਬਾਰੇ ਅਸੀਂ ਚਰਚਾ ਕਰ ਰਹੇ ਹਾਂ। ਇਹ ਅਸੀਂ ਹਰੇਕ ਸਾਲ ਅਵਾਰਡ, ਇਹ ਅਸੀਂ ਹਰੇਕ ਸਾਲ ਇਹ ਪ੍ਰੋਗਰਾਮ ਕਰਨੇ ਹਾਂ। ਇਹ ਸਾਡਾ ਇਸ ਵਾਰੀ 12ਵਾਂ ਪ੍ਰੋਗਰਾਮ ਹੋ ਰਿਹਾ ਹੈ। ਇਸ ਪ੍ਰੋਗਰਾਮ ਵਿੱਚ, ਇਹ ਪ੍ਰੋਗਰਾਮ Sikh Welfare Association ਅਤੇ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਪ੍ਰੋਗਰਾਮ ਹੁੰਦਾ ਹੈ। ਅਤੇ ਇਹਦੇ ਵਿੱਚ ਸਿੱਖ ਜਿਹੜੇ ਬੱਚੇ ਨੇ ਜਾਂ ਹੋਰ ਸਿੱਖ ਜਿਹੜੇ ਮਤਲਬ ਸਾਡੇ ਯੂਥ ਨੇ, ਜਿਹੜੇ ਸਪੋਰਟਸ ਵਿੱਚ ਹੋਣ ਜਾਂ ਕੋਈ ਵੀ ਕਿਸੇ ਵੀ ਖੇਤਰ ਵਿੱਚ ਜਿਹੜੇ ਅਗਾਂਹ ਆਉਂਦੇ, ਜਿਹੜੇ ਆਗੂ ਨੇ, ਅਸੀਂ ਉਹਨਾਂ ਨੂੰ ਸਨਮਾਨ ਦਿੰਦੇ ਹਾਂ, ਉਹਨਾਂ ਨੂੰ ਪ੍ਰੋਤਸਾਹਨ ਕਰਦੇ ਹਾਂ ਤਾਂ ਕਿ ਹੋਰ ਬੱਚੇ ਹੋਰ ਅਗਾਂਹ ਵੱਧ ਸਕਣ ਅਤੇ ਹੋਰ ਆਪਣੇ ਆਪਣੇ ਦੇਸ਼ ਵਾਸਤੇ, ਆਪਣੀ ਕੌਮ ਵਾਸਤੇ ਹੋਰ ਨਾਮ ਰੋਸ਼ਨ ਕਰ ਸਕਣ। ਔਰ ਇਹਦੇ ਵਿੱਚ ਅਸੀਂ ਬੇਬੇ ਨਾਨਕੀ ਅਵਾਰਡ ਦੇ ਰਹੇ ਹਾਂ, ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਜੀ ਗੁਰੂ ਘਰ ਦੀ ਸੇਵਾ ਕਰਦੇ ਨੇ, ਔਰ ਜਿਹੜੇ ਸਾਡੇ ਸਿੱਖ ਨੇ ਜਿਹੜੇ ਮਤਲਬ ਗੁਰੂ ਘਰ, ਜਿਹੜੇ ਗੁਰੂ ਦੀ ਸੇਵਾ ਵੀ ਕਰਦੇ ਪਏ ਨੇ, ਸਮਾਜ ਦੀ ਵੀ ਸੇਵਾ ਕਰਦੇ ਪਏ ਨੇ, ਅਤੇ ਉਹਨਾਂ ਨੂੰ ਅਸੀਂ Singh is the King award ਦਿੰਦੇ ਹਾਂ। ਔਰ ਬਾਕੀ ਜਿਹੜੇ ਸਾਡੇ ਯੂਥ ਨੇ ਉਹਨਾਂ ਨੂੰ ਵੀ ਅਸੀਂ ਅਵਾਰਡ ਦਿੰਦੇ ਹਾਂ। ਅਤੇ ਹਰੇਕ ਟਾਈਪ ਦੇ ਅਵਾਰਡ ਨੇ, ਸਿੱਖ ਉਹਨਾਂ ਦਾ ਵੀ ਅਵਾਰਡ ਹੈ, ਬੇਬੇ ਨਾਨਕੀ ਅਵਾਰਡ ਹੈ, Singh is the King award ਹੈ, ਕੌਮ ਦੇ ਹੀਰੇ ਅਵਾਰਡ ਨੇ, ਅਸੀਂ ਉਹਨਾਂ ਨੂੰ ਦਿੰਦੇ ਹਾਂ ਤਾਂ ਕਿ ਬੱਚੇ ਸਾਡੇ ਹੋਰ ਅਗਾਂਹ ਵੱਧ ਸਕਣ, ਹੋਰ ਮਿਹਨਤ ਕਰ ਸਕਣ। ਇਹਦੇ ਵਿੱਚ ਅਸੀਂ ਸਾਡੇ ਨਿਰਸਾ ਤੋਂ ਲੈ ਕੇ ਬਰਦਵਾਨ ਤੱਕ ਜਿਤਨੇ ਵੀ ਸਾਡੇ ਮੈਂਬਰ ਨੇ, ਸਾਡੇ ਗੁਰਦੁਆਰੇ ਘਰ ਨਾਲ ਜੁੜੇ ਹੋਏ ਨੇ, ਉਹ ਸਾਰੇ ਮੈਂਬਰ ਸਾਡੇ ਇੱਥੇ ਦੇ ਮੈਂਬਰ ਨੇ। ਔਰ ਸਾਰਿਆਂ ਦੇ ਤਨ ਮਨ ਧਨ ਦੇ ਸਹਿਯੋਗ ਨਾਲ ਅਸੀਂ ਇਹ ਪ੍ਰੋਗਰਾਮ ਕਰਨੇ ਹਾਂ ਔਰ ਅੱਛੇ ਤਰੀਕੇ ਨਾਲ ਪ੍ਰੋਗਰਾਮ ਹੁੰਦਾ ਹੈ। ਸਾਨੂੰ ਪੂਰਾ ਸਮਾਜ ਵਿੱਚੋਂ ਵੀ ਸਾਨੂੰ ਦੀ ਮਤਲਬ ਬੜਾ ਫਾਇਦਾ ਮਿਲਦਾ ਹੈ, ਸਾਰਿਆਂ ਦਾ ਸਹਿਯੋਗ ਮਿਲਦਾ ਹੈ। ਅਤੇ ਇਸ ਪ੍ਰੋਗਰਾਮ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਕਰਨ ਦਾ ਵਿਚਾਰ ਕਰ ਰਹੇ ਹਾਂ ਅਤੇ ਉਮੀਦ ਹੈ ਸਾਨੂੰ ਸਾਰੇ ਇਹ ਸਪੋਰਟ ਵੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੱਲ ਕਰ ਰਹੇ ਸੀ ਹੁਣੇ ਪ੍ਰਧਾਨ ਸਾਹਿਬ ਦੇ ਨਾਲ, ਉਹਨਾਂ ਨੇ ਕਿਹਾ ਹੈ ਕਿ ਕਿਸ ਤਰ੍ਹਾਂ ਪੂਰਾ ਕਾਰਜਕ੍ਰਮ ਹੋਏਗਾ। ਸਾਡੇ ਕੋਲ ਸਕੱਤਰ ਸਾਹਿਬ ਇੱਥੇ ਨੇ ਰਣਜੀਤ ਸਿੰਘ ਦੋਲ ਜੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਇਸ ਤਰ੍ਹਾਂ ਦੇ ਕਾਰਜਕ੍ਰਮ ਜੋ ਕਰਨ ਦੇ ਨਾਲ ਪ੍ਰੋਗਰਾਮ ਬੱਚਿਆਂ ਨੂੰ ਕੀ ਮੋਟੀਵੇਸ਼ਨ ਮਿਲਦੀ ਹੈ, ਬੱਚਿਆਂ ਦਾ ਕੀ ਭਵਿੱਖ ਇਸ 'ਚ ਦਿਖਾਈ ਦਿੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਡੇ ਪ੍ਰਧਾਨ ਸਾਹਿਬ ਨੇ ਹੁਣ ਦੱਸਿਆ ਹੈ, ਅਸੀਂ Sikh Welfare Society ਔਰ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਜੋ 12ਵਾਂ ਐਜੂਕੇਸ਼ਨ ਅਵਾਰਡ ਅਸੀਂ ਕਰਨ ਜਾ ਰਹੇ ਹਾਂ, ਸਾਡੇ ਇਸ ਦੇ ਪਿੱਛੇ ਇੱਕ ਹੀ ਮੋਟਿਵ ਹੁੰਦਾ ਹੈ ਕਿ ਜੋ ਸਾਡੇ ਕੌਮ ਦੇ ਬੱਚੇ ਹਨ, ਤਾਂ ਕਿ ਉਹਨੂੰ ਪਰਖਿਆ ਜਾਵੇ, ਉਹਨੂੰ ਹੋਰ ਅਸੀਂ ਉਤਸ਼ਾਹਿਤ ਕਰੀਏ। ਅੱਜ ਦੇ ਜੋ ਜ਼ਮਾਨਾ ਹੈ, ਐਜੂਕੇਸ਼ਨ ਦਾ ਜ਼ਮਾਨਾ ਹੈ, ਐਜੂਕੇਸ਼ਨ ਦੇ ਬਿਨਾਂ ਕੁਝ ਵੀ ਨਹੀਂ ਕੀਤਾ ਜਾ ਸਕਦਾ। ਅਸੀਂ ਐਜੂਕੇਸ਼ਨ ਨੂੰ ਚਾਹੁੰਦੇ ਹਾਂ ਕਿ ਉਸ ਨੂੰ ਹੋਰ ਬੜਾਵਾ ਦਈਏ ਤਾਂ ਕਿ ਬੱਚੇ ਨੂੰ ਆਪਸ ਦੇ ਵਿੱਚ ਕੰਪੀਟੀਸ਼ਨ ਦੀ ਭਾਵਨਾ ਪੈਦਾ ਹੋਵੇ, ਉਹ ਅਗਾਂਹ ਚੱਲ ਕੇ ਅੱਛੇ ਨਾਗਰਿਕ ਬਣ ਸਕਣ, ਦੇਸ਼ ਦੀ ਸੇਵਾ ਕਰ ਸਕਣ, ਕੌਮ ਦੀ ਸੇਵਾ ਕਰ ਸਕਣ ਔਰ ਅਸੀਂ ਆਪਣੇ ਆਪ ਨੂੰ ਇੱਕ ਐਸਾ ਆਪਣੀ ਇੱਕ ਪਰਿਚੈ ਦੇ ਸਕੀਏ। ਅਸੀਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਸੀਂ ਸਪੁੱਤਰ ਹਾਂ। ਅਸੀਂ ਕਪੁੱਤਰ ਨਾ ਬਣੀਏ, ਅਸੀਂ ਸਪੁੱਤਰ, ਕਿਉਂਕਿ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਨੇ ਵੀ ਉਹ ਬਹੁਤ ਵੱਡੇ ਗਿਆਨੀ ਸੀ, ਉਹ ਰਚੈਤਾ ਵੀ ਸਨ, ਉਹਨਾਂ ਨੂੰ ਬਹੁਤ ਜ਼ਿਆਦਾ ਗਿਆਨ ਸੀ। ਸਾਨੂੰ ਉਸ ਮਾਰਗ 'ਤੇ ਚੱਲਣਾ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਨੂੰ ਪ੍ਰੇਰਿਤ ਕਰੀਏ ਤਾਂ ਕਿ ਉਹ ਵੀ ਆਉਣ, ਇੱਥੋਂ ਕੁਛ ਸਿੱਖ ਕੇ ਜਾਣ ਔਰ ਦੇਸ਼, ਕੌਮ, ਸਮਾਜ ਦੀ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਲ ਸਰਦਾਰ ਤਰਸੇਮ ਸਿੰਘ ਜੀ ਹੈ ਨੇ, ਜੋ ਮੁੱਖ ਸਲਾਹਕਾਰ ਨੇ Sikh Welfare Society ਦੇ। ਆਪਾਂ ਉਹਨਾਂ ਕੋਲ ਇਹ ਜਾਣਕਾਰੀ ਲਵਾਂਗੇ ਕਿ ਜੋ ਸਥਾਨਕ ਪ੍ਰਬੰਧਕ ਕਮੇਟੀਆਂ ਜਾਂ ਜਥੇਬੰਦੀਆਂ ਨੂੰ ਉਹਨਾਂ ਵੱਲੋਂ ਕੀ ਸੁਨੇਹਾ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ Sikh Welfare Society ਤੇ asansol ਸੈਂਟਰਲ ਕਮੇਟੀ ਦੇ ਬੈਨਰ ਤਲੇ ਇਸ ਜਗ੍ਹਾ ਪਰ ਹੋ ਰਹੀ ਹੈ ਤੇ ਇਸ ਵਿੱਚ 12ਵਾਂ ਐਜੂਕੇਸ਼ਨ ਅਵਾਰਡ ਜਿਹੜਾ ਹੈ ਉਸ ਬਾਬਤ ਵਿਚਾਰ ਕੀਤੀ ਜਾ ਰਹੀ ਹੈ। ਤੇ ਇਸ ਮੋਟਿਵ ਇਸ ਦਾ ਇਹੀ ਹੈ ਕਿ ਜਿਹੜੇ ਬੱਚੇ ਮਿਹਨਤ ਕਰ ਰਹੇ ਨੇ, ਜਿਹੜੇ ਬੱਚੇ ਅੱਛੇ ਢੰਗ ਦੇ ਨਾਲ ਅੱਗੇ ਵੱਧ ਰਹੇ ਨੇ, ਉਹਨਾਂ ਨੂੰ ਪੂਰੇ ਇਲਾਕੇ ਵਿੱਚ ਹੀ ਪ੍ਰੋਤਸਾਹਨ ਦੇਣਾ ਤੇ ਮਿਹਨਤ ਕਰਦਿਆਂ ਹੋਇਆਂ ਜਿਨ੍ਹਾਂ ਨੇ ਅੱਛੇ ਮਾਰਕ ਲਿਆਂਦੇ ਨੇ, ਅੱਛੀ ਮਿਹਨਤ ਕਰਕੇ ਜਿਨ੍ਹਾਂ ਨੇ ਅੱਵਲ ਦਰਜੇ ਤੇ ਪਾਸ ਹੋਏ ਨੇ, ਉਹਨਾਂ ਨੂੰ ਸਾਰੇ ਹੀ ਸੰਗਤ ਦੇ ਵਿੱਚ ਉਤਸ਼ਾਹਿਤ ਕਰਨਾ। ਇਸ ਮਕਸਦ ਵਿੱਚ ਅਸੀਂ ਝਾਰਖੰਡ ਤੋਂ ਲੈ ਕੇ ਕਲਕੱਤੇ ਤੱਕ ਅਤੇ ਹੋਰ ਵੀ ਬਾਹਰੋਂ ਵੀ ਜਿੱਥੋਂ ਜਿੱਥੋਂ ਵੀ ਸਾਨੂੰ ਜਿੰਨੇ ਗੁਰਦੁਆਰੇ ਜਾਂ ਜਿੰਨੀਆਂ ਸੰਸਥਾਵਾਂ ਹਨ, ਅਸੀਂ ਸਾਰਿਆਂ ਅੱਗੇ ਹੀ ਅਪੀਲ ਕੀਤੀ ਹੈ ਕਿ ਉਹ ਆਪਣੇ ਆਪਣੇ ਇਹ ਬੱਚਿਆਂ ਨੂੰ, ਜਿਹੜੇ ਕਿ ਭਾਵੇਂ ਕਿਸੇ ਨੇ ਕੋਈ ਡਿਪਲੋਮਾ ਕੀਤਾ ਹੋਵੇ, ਇੰਜੀਨੀਅਰ ਕੀਤੀ ਹੋਵੇ ਜਾਂ ਡਾਕਟਰ ਕੀਤਾ ਹੋਵੇ, ਉਹ ਬੱਚੇ ਜਿਹੜੇ ਹਨ ਉਹਨਾਂ ਨੂੰ ਅਸੀਂ ਇਸ ਜਗ੍ਹਾ ਤੇ ਜਿਹੜੇ ਐਕਸਲੈਂਟ ਅਵਾਰਡ ਜਿਹੜਾ ਹੈ ਦੇਣਾ ਹੈ। ਇਸ ਦੇ ਨਾਲ ਨਾਲ ਆਪ ਜੀ ਨੂੰ ਮੈਂ ਅੱਜ punjabi post ਦੇ ਮਾਧਿਅਮ, ਇਹਨਾਂ ਦੇ ਮਾਧਿਅਮ ਤੇ ਆਪ ਜੀ ਨੂੰ ਇਹ ਵੀ ਜਾਣਕਾਰੀ ਦਿੰਦਾ ਹਾਂ ਕਿ ਗੁਰਦੁਆਰਿਆਂ ਵਿੱਚ ਵੀ ਔਰ ਜਿੱਥੇ ਜਿੱਥੇ ਸਾਡੇ ਸਮਾਜ, ਸਿੱਖ ਸਮਾਜ ਰਹਿੰਦੇ ਹਨ, ਉਹਨਾਂ ਦੇ ਵਿੱਚ ਵੀ ਜਿਹੜੇ ਲੋਕ ਅੱਛੀ ਸੇਵਾ ਵਿੱਚ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਹਨ, ਉਹਨਾਂ ਨੂੰ ਹੀ ਇਸ ਪਲੇਟਫਾਰਮ ਤੇ ਅਸੀਂ ਸਿੰਘ is king ਜਾਂ ਬੇਬੇ ਨਾਨਕੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣਾ ਸੇਵਾ ਵਿੱਚ ਤਨੋਂ ਮਨੋਂ ਸੇਵਾ ਕੀਤੀ ਹੈ, ਉਹਨਾਂ ਨੂੰ ਲਾਈਫ ਟਾਈਮ ਅਵਾਰਡ ਦੇ ਕੇ ਵੀ ਅਸੀਂ ਸਨਮਾਨਿਤ ਕਰਦੇ ਹਾਂ। ਤੇ ਨਾਲ ਨਾਲ ਇਹ ਵੀ ਇਸ ਦੇ ਨਾਲ ਨਾਲ ਬੱਚਿਆਂ ਵਿੱਚ ਵੀ ਉਤਸ਼ਾਹ ਤੇ ਸੰਗਤ ਵਿੱਚ ਵੀ ਉਤਸ਼ਾਹ ਆਉਂਦੀ ਹੈ ਕਿ ਅਸੀਂ ਹੋਰ ਵੀ ਅੱਗੇ ਸੇਵਾ ਵਿੱਚ ਵੱਧ ਚੜ੍ਹ ਕੇ ਹਿੱਸਾ ਵੰਡਾਈਏ। ਤੇ ਇਸ ਵਿੱਚ ਅਸੀਂ ਹਰ ਸਾਲ ਹੀ ਇਹ ਕੋਸ਼ਿਸ਼ ਕਰਦੇ ਹਾਂ ਕਿ ਬਾਹਰੋਂ ਵੀ ਕੋਈ ਬੁਲਾਰਾ ਜਾਂ ਅੱਛੇ ਜਿਹੜੇ ਮੋਟੀਵੇਸ਼ਨ ਦੇ ਸਕਣ, ਉਹਨਾਂ ਨੂੰ ਵੀ ਅਸੀਂ ਇਸ ਵਿੱਚ ਬੁਲਾਉਣ ਦੀ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ। ਇਸ ਵਾਰ ਵੀ ਅਸੀਂ ਅੱਛੇ ਬੁਲਾਰਿਆਂ ਨੂੰ ਇਸ ਵਿੱਚ ਬੱਚਿਆਂ ਨੂੰ ਮੋਟੀਵੇਸ਼ਨ ਕਰਨ ਵਾਸਤੇ, ਸੰਗਤ ਨੂੰ ਅੱਛਾ ਸੰਦੇਸ਼ ਦੇਣ ਵਾਸਤੇ ਉਹਨਾਂ ਨੂੰ ਵੀ ਬੁਲਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਇਸ ਦੇ ਨਾਲ ਨਾਲ ਆਪ ਜੀ ਨੂੰ ਇਹ ਵੀ ਦੱਸਦਿਆਂ ਹੋਇਆਂ ਕਿ asansol ਸੈਂਟਰਲ ਕਮੇਟੀ ਤੇ Sikh Welfare Society ਤੇ ਨਾਲ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਘਾਈਕੱਟਾ, ਉਹ ਵੀ ਇਹ 4 ਨਵੰਬਰ ਨੂੰ ਅਸੀਂ ਸਾਰੀ ਹੀ ਸੰਗਤ ਵਿੱਚ ਆਪਾਂ ਜਿਹੜਾ ਹੈ ਅੰਮ੍ਰਿਤ ਛਕਾਉਣ ਦਾ, ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਵੀ ਉਲੀਕਿਆ ਹੈ। ਪੂਰੇ ਇਲਾਕੇ ਵਿੱਚ ਆਪ ਸਾਰਿਆਂ ਨੂੰ ਇਹ punjabi post ਦੇ ਮਾਧਿਅਮ ਵਿੱਚ ਮੈਂ ਅਪੀਲ ਕਰਦਾ ਹਾਂ ਕਿ ਆਪਾਂ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਸਾਨੂੰ ਮਾਰਗ ਦੱਸਿਆ ਸੀ, ਜੋ ਸਾਨੂੰ ਆਦੇਸ਼ ਕੀਤਾ ਸੀ, ਅਸੀਂ ਗੁਰੂ ਵਾਲੇ ਬਣ ਕੇ ਤੇ ਉਹਨਾਂ ਦੇ ਜੋ ਆਦੇਸ਼ ਹੈ ਉਸ ਦਾ ਅਸੀਂ ਪਾਲਨ ਕਰੀਏ। ਤੇ ਅੰਤ ਵਿੱਚ ਹੋਰ ਜ਼ਿਆਦਾ ਕੁਝ ਨਾ ਕਹਿੰਦਿਆਂ ਹੋਇਆਂ ਅੱਜ ਆਏ ਹੋਏ ਸਾਰੀਆਂ ਹੀ ਪ੍ਰਬੰਧਕ ਕਮੇਟੀਆਂ, ਸਾਰੀਆਂ ਹੀ ਸੁਸਾਇਟੀਆਂ, ਝਾਰਖੰਡ ਦੇ ਵੀਰ ਤੇ ਸਾਡੇ ਸਾਰੇ ਹੀ ਸਟੇਜ ਤੇ ਜਿੰਨੇ ਵੀ ਲੋਕ ਆਏ ਹੋਏ ਹਨ, ਉਹਨਾਂ ਸਾਰਿਆਂ ਨੂੰ welcome ਕਰਦਿਆਂ ਹੋਇਆਂ ਮੈਂ ਇਹ ਆਸ ਕਰਦਾ ਹਾਂ ਕਿ ਇਸ ਪ੍ਰੋਗਰਾਮ ਵਿੱਚ ਜਿਸ ਤਰ੍ਹਾਂ ਕਿ ਆਪ ਸਾਰੀ ਸੰਗਤ ਦਾ, ਸਾਰੀਆਂ ਪ੍ਰਬੰਧਕ ਕਮੇਟੀਆਂ ਦਾ, ਸਾਰੀਆਂ ਸੰਸਥਾਵਾਂ ਦਾ ਹਰ ਸਾਲ ਸਾਨੂੰ ਸਹਿਯੋਗ ਮਿਲਦਾ ਆਇਆ, ਇਸ ਵਾਰ ਵੀ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਮਿਲੇਗਾ ਤੇ ਅਸੀਂ ਪ੍ਰੋਗਰਾਮ ਨੂੰ ਆਪ ਸਾਰਿਆਂ ਦੇ ਅੱਗੇ ਵੱਧ ਚੜ੍ਹ ਕੇ ਰੱਖ ਸਕੀਏ। ਇੰਨੀ ਹੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਲ ਸੁਰਜੀਤ ਸਿੰਘ ਮੱਕੜ ਜੀ ਹੈ ਨੇ, ਜੋ ਕਿ ਬੜੇ ਹੀ ਬੋਲਿਆ ਜਾਵੇ ਕਿ ਸੇਵਾ ਭਾਵਨਾ ਦੇ ਨਾਲ ਇਹ ਸੇਵਾ ਕਰ ਰਹੇ ਨੇ। ਆਪਾਂ ਉਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੱਚਿਆਂ ਨੇ ਆਪਣੇ ਸਰਟੀਫਿਕੇਟ ਜਮ੍ਹਾਂ ਦੇਣੇ ਹੋਣਗੇ, ਕਦ ਤੱਕ ਸੰਸਥਾ ਨੂੰ ਜੋ ਹੈ ਜਮ੍ਹਾਂ ਦੇ ਦੇਣ, ਹੋਰ ਨਾਲ ਦੇ ਨਾਲ ਕਿੰਨੇ ਪਰਸੈਂਟ ਜਿਹੜੇ ਬੱਚਿਆਂ ਨੇ ਮਾਰਕਸ ਲਿਆਂਦੇ ਆ ਨਾ, ਜਿਨ੍ਹਾਂ ਨੂੰ ਤੁਸੀਂ ਜੋ ਸਨਮਾਨਿਤ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਬਾਦ ਤੋਂ ਲੈ ਕੇ ਬਰਦਵਾਨ ਤੱਕ, ਕੁਮਾਰਡੁਬੀ, ਨਿਰਸਾ, ਬੜਾਕੜ, ਕੁਲਟੀ, ਚੀਨਾ ਕੁੜੀ, ਮਰਵਲੀਆ, ਬਰਨਪੁਰ, asansol, ਨੀਗਾ, ਗੋਬਿੰਦ ਨਗਰ, ਬਰਦਵਾਨ, ਜਮੂੜੀਆ, ਸ੍ਰੀਪੁਰ, ਉਖੜਾ, ਬਹੁਲਾ, ਅੰਡਾਲ ਮੋੜ, ਅੰਡਾਲ ਬਾਜ਼ਾਰ, ਦੁਰਗਾਪੁਰ ਦੇ ਜਿੰਨੇ ਗੁਰਦੁਆਰੇ ਨੇ, ਬਰਦਵਾਨ, ਪਾਨਾਗੜ੍ਹ, ਜਿੰਨੇ ਗੁਰਦੁਆਰੇ ਦੇ ਬੱਚੇ ਨੇ, 10ਵੀਂ, 12ਵੀਂ, ਗ੍ਰੈਜੂਏਸ਼ਨ ਔਰ ਪੋਸਟ ਗ੍ਰੈਜੂਏਸ਼ਨ, ਇਹ ਚਾਰ ਕਿਸਮ ਦੇ ਬੱਚੇ ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਅੱਛੇ ਨੰਬਰ ਲਿਆਂਦੇ ਨੇ, ਸਿੱਖ ਬੱਚੇ, ਉਹ ਆਪਣਾ
ਉਹਨਾਂ ਦੇ ਕਿੰਨੇ ਪਰਸੈਂਟ?
ਬੱਚਿਆਂ ਦਾ ਹੈਗਾ ਵੇ 10 12 ਦਾ ਜਿਹੜਾ ਹੈਗਾ ਵੇ 80% ਪਲੱਸ ਹੋਣੇ ਚਾਹੀਦੇ ਨੇ, 80%। ਔਰ ਜਿਹੜਾ ਪੋਸਟ ਗ੍ਰੈਜੂਏਸ਼ਨ ਹੈਗਾ ਵੇ ਔਰ ਗ੍ਰੈਜੂਏਸ਼ਨ ਹੈਗਾ, ਉਹ 75% ਹੋਣਾ ਚਾਹੀਦਾ। ਅਬ ਬੰਗਾਲ ਬੋਰਡ ਦਾ 75% ਹੋਣ ਨਾਲ ਹੋ ਜਾਏਗਾ, ਕਿਉਂਕਿ ਬੰਗਾਲ ਬੋਰਡ ਦਾ ਬਹੁਤ ਟਫ ਹੁੰਦਾ ਵੇ। ਔਰ ਬਾਕੀ ਮੇਰੀ ਬੇਨਤੀ ਹੈ, ਉਹ 65% ਬੰਗਾਲ ਬੋਰਡ ਦਾ, ਸੌਰੀ, ਮੈਨੂੰ ਬੋਲਣੇ 'ਚ ਗਲਤੀ ਹੋਈ, 65% ਆ। ਬਾਕੀ ਸਾਡੇ ਬੈਨਰਾਂ 'ਚ, WhatsApp, Facebook ਸਭ ਜਗ੍ਹਾ ਅਸੀਂ ਲਿਖਿਆ, ਹਰ ਗੁਰਦੁਆਰੇ ਦੇ ਮੁੱਖ ਸੇਵਾਦਾਰ ਜਾਂ ਸਾਡੇ ਮੈਂਬਰ ਜਿੱਥੇ ਰਹਿੰਦੇ ਨੇ, ਉਹਨਾਂ ਨੂੰ ਸਰਟੀਫਿਕੇਟ ਜਮ੍ਹਾਂ ਕਰਕੇ ਆਪਣਾ phone number, details, mobile number ਦੇ ਦੇਣ। ਸਾਨੂੰ 30 ਤਰੀਕ ਦੇ ਅੰਦਰ ਦੇਣ ਦੀ ਕਿਰਪਾਲਤਾ ਕਰਨ, ਸਾਡੀ ਬੇਨਤੀ ਹੈ ਹੱਥ ਜੋੜ ਕੇ। ਔਰ ਬਾਕੀ ਜਿੰਨੇ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਬੱਚੇ ਹੈਗੇ ਨੇ ਜਾਂ ਅਦਰ ਫੀਲਡ ਵਿੱਚ, ਖੇਲ ਕੂਦ ਵਿੱਚ ਵੀ ਕੋਈ ਬੱਚਾ ਡਿਸਟ੍ਰਿਕਟ ਲੈਵਲ ਜਾਂ ਸਬ ਡਿਵੀਜ਼ਨ ਲੈਵਲ 'ਚ ਅੱਛਾ ਸਿੱਖ ਬੱਚਾ ਇਹਦੀ ਲਿਆਂਦਾ, ਜਿਸ ਤਰ੍ਹਾਂ ਕੁਮਾਡੂਬੀ ਦੇ ਬੱਚੇ ਹੈਗੇ ਨੇ ਜਾਂ ਹੋਰ ਵੀ ਕਈ ਬੱਚੇ ਹੈਗੇ ਨੇ, ਕਰਾਟੇ ਜਾਂ ਫੁੱਟਬਾਲ ਜਾਂ ਕ੍ਰਿਕਟ ਜਾਂ ਸ਼ੂਟਿੰਗ ਜਾਂ ਕਿਸੇ ਚੀਜ਼ 'ਚ ਵੀ ਕੋਈ ਬੱਚਾ ਅੱਵਲ ਆਇਆ, ਸਿੱਖ ਕੌਮ ਦਾ ਨਾਮ ਉੱਚਾ ਕੀਤਾ ਹੈ, ਅਸੀਂ ਉਹਨਾਂ ਨੂੰ ਵੀ ਸਨਮਾਨ ਦੇ ਕੇ ਹਿੰਮਤ ਦੇਵਾਂਗੇ, ਵਧਾਵਾਂਗੇ ਤਾਂ ਕਿ ਹੋਰ ਅੱਗੇ ਵੱਧ ਚੜ੍ਹ ਕੇ ਕੌਮ ਦਾ, ਦੇਸ਼ ਦਾ ਸਨਮਾਨ, ਨਾਮ ਅੱਗੇ ਕਰ ਸਕੇ। ਤੋ ਬਾਕੀ ਅਸੀਂ ਕੋਸ਼ਿਸ਼ ਕਰ 4 ਨਵੰਬਰ ਨੂੰ ਗਾਇਕਟਾ ਗੁਰਦੁਆਰੇ asansol ਸੈਂਟਰ ਗੁਰਦੁਆਰਾ ਪ੍ਰਬੰਧਕ ਕਮੇਟੀ, ਗਾਇਕਟਾ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਕਰ ਰਹੀ ਹੈ। ਜਿਨ੍ਹਾਂ ਨੇ ਹਜੇ ਤੱਕ ਗੁਰੂ ਵਾਲੇ ਨਹੀਂ ਬਣੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ, ਕਿਉਂਕਿ ਸਾਡੇ asansol centre Gurdwara Prabandhak committee, Sikh welfare society ਸਾਲ 'ਚ ਚਾਰ ਪੰਜ ਵਾਰ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਹੁੰਦਾ। ਫਿਰ ਗੁਰੂ ਗੋਬਿੰਦ ਸਿੰਘ ਆਖਿਆ ਸੀ, "ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾਹੀ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੋ ਕਰੋ ਨਿਵਾਸ।" ਤੇ ਮੇਰੀ ਬੇਨਤੀ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹ ਗੁਰੂ ਵਾਲੇ ਬਣ ਕੇ ਆਪਣਾ ਨਾਮ ਛਕਾਉਣ। ਔਰ ਬਾਕੀ ਅੰਡਾਲ ਗੁਰਦੁਆਰੇ ਵੀ ਉਹ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਹੈਗਾ ਵੇ ਅੰਡਾਲ ਬਾਜ਼ਾਰ 'ਚ 19 ਨਵੰਬਰ ਨੂੰ। ਅਸੀਂ ਚਾਹੁੰਦੇ ਸੰਗਤ ਵੱਧ ਚੜ੍ਹ ਕੇ ਉੱਥੇ ਵੀ ਪਹੁੰਚੇ, ਉਹਨਾਂ ਦਾ ਪ੍ਰੋਗਰਾਮ ਵੀ ਸਫਲ ਕਰਨ, ਗੁਰੂ ਰਾਮਦਾਸ ਦੀ ਖੁਸ਼ੀਆਂ ਪ੍ਰਾਪਤ ਕਰਨ। ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਲ ਸਰਦਾਰ ਮਨਜੀਤ ਸਿੰਘ ਜੀ ਹੈ ਨੇ, ਜੋ ਮੀਡੀਆ ਪ੍ਰਭਾਰੀ ਨੇ। ਆਪਾਂ ਉਹਨਾਂ ਨੂੰ ਪੁੱਛਾਂਗੇ ਕਿ ਜਿਵੇਂ ਦੇਖਿਆ ਜਾਂਦਾ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸੰਸਥਾਵਾਂ ਦੇ ਸਹਿਯੋਗ ਤੋਂ ਬਿਨਾਂ ਇਹ ਕੰਮ ਨਹੀਂ ਹੁੰਦੇ, ਕੀ ਕਹਿਣਾ ਚਾਹੋਗੇ ਜੋ ਪ੍ਰਬੰਧਕ ਕਮੇਟੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸੰਸਥਾਵਾਂ ਨੇ ਇਸ ਕਾਰਜਕ੍ਰਮ ਨੂੰ ਲੈ ਕੇ ਉਹਨਾਂ ਨੂੰ ਕੀ ਸੁਨੇਹਾ, ਕੀ ਬੇਨਤੀ ਕਰੋਗੇ?
ਮੈਂ ਜਿੰਨੀਆਂ ਪ੍ਰਬੰਧਕ ਕਮੇਟੀਆਂ ਸਾਡੀਆਂ ਪੂਰੇ ਝਾਰਖੰਡ ਤੇ ਬੰਗਾਲ ਦੀਆਂ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹੇ ਕਾਰਜਕ੍ਰਮ 'ਚ ਆਪਣਾ ਹਰ ਤਰ੍ਹਾਂ ਦਾ ਸਹਿਯੋਗ ਦੇਣ, ਬੱਚਿਆਂ ਨੂੰ ਵੀ ਲੈ ਕੇ ਆਉਣ, ਸੰਗਤਾਂ ਨੂੰ ਵੀ ਲੈ ਕੇ ਆਉਣ, ਆਪ ਵੀ ਪਹੁੰਚਣ ਔਰ ਇੱਥੇ ਜਿਹੜਾ ਕਾਰਜਕ੍ਰਮ ਆ ਉਹਦਾ ਪ੍ਰਚਾਰ ਪ੍ਰਸਾਰ ਵੀ ਕਰਨ ਆਪਣੇ ਆਪਣੇ ਇਲਾਕਿਆਂ ਦੇ ਵਿੱਚ, ਜਿਹੜਾ ਇਹ ਕਾਰਜਕ੍ਰਮ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸੰਗਤ, ਜ਼ਿਆਦਾ ਤੋਂ ਜ਼ਿਆਦਾ ਬੱਚੇ ਆ ਕੇ ਉਤਸ਼ਾਹਿਤ ਹੋਣ। ਜਿਹੜੇ ਆਪਣੇ ਪੰਥ ਦੀ, ਕੌਮ ਦੀ ਸੇਵਾ ਕਰਦੇ ਆ, ਉਹਨਾਂ ਨੂੰ ਅਸੀਂ ਅਵਾਰਡ ਅਤੇ ਬੱਚਿਆਂ ਨੂੰ ਵੀ ਅਵਾਰਡ, ਬਾਕੀ ਹੋਰ ਵੀ ਬੜੇ ਬੁਲਾਰੇ ਆਉਣਗੇ ਜਿਹੜੇ ਸਿੱਖਾਂ ਦੇ ਵਾਸਤੇ ਚੰਗੇ ਚੰਗੇ ਸੁਝਾਅ ਦੇਣਗੇ। ਅਤੇ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਤਨ ਮਨ ਧਨ ਨਾਲ ਹਿੱਸਾ ਲੈਣ। ਇਹੋ ਮੇਰੀ ਸਾਰੀ ਕਮੇਟੀਆਂ ਨੂੰ ਬੇਨਤੀ ਆ।
ਆਪਾਂ ਗੱਲ ਕਰ ਰਹੇ ਸੀ ਸਰਦਾਰ ਮਨਜੀਤ ਸਿੰਘ ਨਾਲ। ਸਾਡੇ ਕੋਲ ਅਜੀਤ ਸਿੰਘ ਜੀ ਹੈ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਕੀ ਕੀ ਉਪਰਾਲੇ ਆਉਣ ਵਾਲੇ ਟਾਈਮ ਦੇ ਵਿੱਚ ਅੰਡਾਲ ਗੁਰਦੁਆਰੇ ਸਾਹਿਬ ਹੋ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਡਾਲ ਬਾਜ਼ਾਰ ਗੁਰਦੁਆਰਾ ਸਾਹਿਬ ਵਿਖੇ ਹਰ ਸਾਲ ਹੀ ਗੁਰੂ ਰਾਮਦਾਸ ਜੀ ਦਾ ਪਾਵਨ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ। ਇਸ ਸਾਲ ਵੀ ਅਸੀਂ ਸੰਗਤ ਦੇ, ਇਲਾਕਾ ਵਾਸੀ ਪੂਰੀ ਸੰਗਤ ਦੇ ਸਹਿਯੋਗ ਨਾਲ ਮਨਾ ਰਹੇ ਹਾਂ। ਇਸ ਪ੍ਰੋਗਰਾਮ ਵਿੱਚ ਉਚੇਚੇ ਸੱਦੇ ਪੱਤਰ ਤੇ ਟਾਟਾ ਨਗਰ ਤੋਂ ਭਾਈ ਸਾਹਿਬ ਭਾਈ ਜਸਪਾਲ ਸਿੰਘ ਜੀ ਆਪਣੀ ਟੀਮ ਨੂੰ ਲੈ ਕੇ ਆ ਰਹੇ ਨੇ। ਉਹ ਕਥਾਵਾਚਕ ਵੀ ਨੇ ਔਰ ਕੀਰਤਨ ਵੀ ਬਹੁਤ ਅੱਛਾ ਕਰਦੇ ਨੇ, ਕਥਾ ਵੀ ਉਹਨਾਂ ਦੀ ਬਹੁਤ ਹੀ ਅੱਛੀ ਹੁੰਦੀ ਹੈ। ਤੇ ਇਹੀ ਬੇਨਤੀ ਹੈ ਕਿ ਆਪ ਸਾਰੀ ਸੰਗਤ ਪਹੁੰਚੋ, ਹੁੰਮ ਹੁਮਾ ਕੇ ਸਭ ਪ੍ਰੋਗਰਾਮ ਨੂੰ ਸਫਲਾ ਕਰੋ। 19 ਅਕਤੂਬਰ 11 ਵਜੇ ਤੋਂ ਪ੍ਰੋਗਰਾਮ ਸਟਾਰਟ ਹੈ, 2 ਵਜੇ ਤੱਕ ਚੱਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਪ੍ਰਬੰਧਕਾਂ ਸੇਵਾਦਾਰਾਂ ਨਾਲ ਗੱਲ ਕਰ ਰਹੇ ਸੀ। ਗੱਲ ਕਰਨ ਦੇ ਬਾਅਦ ਸਾਨੂੰ ਹੋਰ ਜਾਣਕਾਰੀ ਮਿਲੀ ਹੈ। ਇੱਥੇ ਸਾਡੇ ਕੋਲ ਗੋਬਿੰਦ ਨਗਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਤਨਾਮ ਸਿੰਘ ਜੀ ਨੇ ਹੈ। ਉਹਨਾਂ ਅੱਗੇ ਵੀ ਬੇਨਤੀ ਹੈ ਕਿ ਇਸ ਕਾਰਜਕ੍ਰਮ ਜਿਹੜਾ ਹੋ ਰਿਹਾ ਨੇ, ਕਿਸ ਨਜ਼ਰ ਨਾਲ ਇਸ ਕਾਰਜਕ੍ਰਮ ਦੇ ਨੌਜਵਾਨਾਂ ਵਾਸਤੇ, ਸਟੂਡੈਂਟ ਵਾਸਤੇ ਜਿਹੜਾ ਹੋ ਰਿਹਾ, ਆਪ ਜੀ ਕਿਸ ਨਜ਼ਰੀਏ ਨਾਲ ਇਸ ਨੂੰ ਦੇਖ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Welfare Society ਦਾ ਜਿਹੜਾ ਪ੍ਰੋਗਰਾਮ ਹੈ, ਸੀ ਐਜੂਕੇਸ਼ਨ ਐਵਾਰਡ ਦਾ ਪ੍ਰੋਗਰਾਮ, ਸਿੰਘ is king, ਇਹ ਸਾਰੇ ਜਿਹੜੇ ਅਵਾਰਡ ਆ ਕੌਮ ਲਈ ਬਹੁਤ ਹੀ ਵਧੀਆ, ਅੱਗੇ ਚੜ੍ਹਦੀ ਕਲਾ 'ਚ ਵਧਣ ਦਾ ਜਿਹੜਾ ਹੌਸਲਾ ਅਫਜ਼ਾਈ ਬੱਚਿਆਂ ਦਾ, ਇਹ ਸਾਰਾ ਜਿਹੜਾ ਕਾਰਜਕ੍ਰਮ ਜਿਹੜਾ ਚੱਲਣਾ ਆ 24 ਨਵੰਬਰ ਦਾ ਪ੍ਰੋਗਰਾਮ, ਅਕਤੂਬਰ, ਸੌਰੀ, ਅਕਤੂਬਰ ਦਾ ਰੱਖਿਆ ਗਿਆ ਆ ਅਤੇ ਬਹੁਤ ਹੀ ਵਧੀਆ ਵੀਰਵਾਰ ਦਾ ਦਿਨ ਆ। ਕਾਫੀ ਉਤਸ਼ਾਹ ਬੱਚਿਆਂ 'ਚ ਵੱਧਦਾ ਆ, ਸੰਗਤ 'ਚ ਵੱਧਦਾ ਆ। ਕੌਮ ਲਈ ਬਹੁਤ ਹੀ ਵਧੀਆ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੱਲ ਕਰ ਰਹੇ ਸੀ ਪ੍ਰਬੰਧਕਾਂ ਨਾਲ, ਸੇਵਾਦਾਰਾਂ ਨਾਲ। ਉਹਨਾਂ ਨੇ ਆਖਿਆ ਹੈ ਕਿ 24 ਅਕਤੂਬਰ ਨੂੰ ਜੋ ਹੈ ਸਿੱਖ ਐਕਸੀਲੈਂਸੀ ਅਵਾਰਡ ਸਿੱਖ ਬੱਚਿਆਂ ਦਾ ਰਵਿੰਦਰ ਭਵਨ ਵਿਖੇ ਹੋਣ ਜਾ ਰਿਹਾ ਹੈ, ਜੋ ਉਹਨਾਂ ਨੇ ਅਪੀਲ ਕੀਤੀ ਹੈ ਸਾਰੀ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾਵਾਂ ਦੇ ਨਾਲ ਨਾਲ ਬੱਚਿਆਂ ਨੂੰ ਵੀ ਕਿਹਾ ਹੈ ਕਿ ਟਾਈਮ ਸਿਰ ਜੋ ਆਪਣੇ ਸਰਟੀਫਿਕੇਟ ਹੈ ਉਹ ਜ਼ੈਰੋਕਸ ਕਾਪੀ ਸਾਡੇ ਸੇਵਾਦਾਰਾਂ ਕੋ ਔਰ ਸੰਸਥਾਵਾਂ ਕੋ ਪਹੁੰਚਾ ਦੇਣ ਅਤੇ ਉਸ ਦੇ ਨਾਲ ਦੇ ਨਾਲ ਜੋ ਹੈ ਕਿਵੇਂ ਜੋ ਹੈ ਇਸ ਕਾਰਜਕ੍ਰਮ ਨੂੰ ਸਫਲ ਬਣਾਇਆ ਜਾ ਸਕੇ, ਉਹ ਵੀ ਉਹਨਾਂ ਨੇ ਅਪੀਲ ਕੀਤੀ ਹੈ। ਸਾਡੇ ਕੋਲ ਵੀਰ ਸੁਖਵਿੰਦਰ ਸਿੰਘ ਜੀ ਹੈ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹ ਇਸ ਕਾਰਜਕ੍ਰਮ ਬਾਰੇ ਕੀ ਕਹਿਣਾ ਚਾਹੁੰਦੇ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 24 ਅਕਤੂਬਰ ਨੂੰ ਜਿਹੜਾ Sikh Welfare Society ਦਾ ਜਿਹੜਾ ਐਜੂਕੇਸ਼ਨਲ ਐਵਾਰਡ ਦਾ ਪ੍ਰੋਗਰਾਮ ਆ, ਸਾਡਾ ਮੋਟੋ ਹੀ ਆ, ਸਾਡਾ ਉਦੇਸ਼ ਹੀ ਆ ਕਿ ਜਿਹੜੇ ਸਿੱਖ ਸਮਾਜ ਦੇ ਬੱਚੇ ਆ, ਉਹਨਾਂ ਨੂੰ ਅਸੀਂ ਚੁੱਕ ਕੇ ਅੱਗੇ ਲਿਆਈਏ, ਸਮਾਜ ਦੇ ਕੰਮ 'ਤੇ ਲਾਈਏ, ਸਮਾਜ ਦਾ ਭਲਾ ਕਰੀਏ। ਸਾਡੇ ਕਈ ਇਹੋ ਜਿਹੇ ਬੱਚੇ ਆ ਜਿਨ੍ਹਾਂ ਦਾ ਐਜੂਕੇਸ਼ਨ ਬਹੁਤ ਪਿਛੜੇ ਹੋਏ ਆ। ਸਾਡੀ ਕੋਸ਼ਿਸ਼ ਰਹੂਗੀ ਕਿ ਬੱਚਿਆਂ ਨੂੰ ਅਸੀਂ ਅੱਗੇ ਲਿਆਈਏ ਇਸ Sikh Welfare Society ਦੇ ਮਾਧਿਅਮ ਦੇ ਨਾਲ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Welfare Society Central Gurdwara Prabandhak Committee Asansol ਵੱਲੋਂ ਇਹ ਬੱਚਿਆਂ ਦਾ ਜਿਹੜਾ ਸਿੱਖ ਐਜੂਕੇਸ਼ਨ ਅਵਾਰਡ ਜਿਹੜਾ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਿਖਿਆ ਗਿਆ ਹੈ। ਇਸ 'ਤੇ ਸਾਰੇ ਮੈਂਬਰ ਅੱਜ ਮੀਟਿੰਗ ਕਰਕੇ ਇਸ ਪ੍ਰੋਗਰਾਮ ਨੂੰ ਕਿਸ ਤਰ੍ਹਾਂ ਸਫਲ ਬਣਾਉਣਾ, ਉਹਦਾ ਵਿਚਾਰ ਵਿਮਰਸ਼ ਕੀਤਾ ਗਿਆ ਹੈ ਤੇ ਸਾਰੇ ਪ੍ਰਬੰਧਕ ਜਿਹੜੇ ਆਪਣੇ ਆਪਣੇ ਇਲਾਕਿਆਂ ਤੋਂ ਗੁਰਦੁਆਰੇ ਤੋਂ ਆਏ, ਉਹਨਾਂ ਨੂੰ ਸਾਰਿਆਂ ਨੂੰ ਇਹ ਕੀਤਾ ਕਿ ਆਪ ਜੀ ਆਪਣੇ ਇਲਾਕੇ ਦੇ ਬੱਚਿਆਂ ਦੇ ਜਿਹੜੇ ਸਰਟੀਫਿਕੇਟ ਨੇ, ਜਿਨ੍ਹਾਂ ਨੇ ਅੱਛੇ ਨੰਬਰ ਲਿਆ ਕਰਕੇ ਆਪਣੇ ਮਾਪਿਆਂ ਦਾ ਤੇ ਆਪਣੀ ਕੌਮ ਦਾ ਨਾਮ ਰੋਸ਼ਨ ਕੀਤਾ ਹੈ, ਉਹਨਾਂ ਨੂੰ ਅਸੀਂ ਇਸ ਪ੍ਰੋਗਰਾਮ 'ਚ ਜਿਹੜਾ 24 ਤਰੀਕ ਨੂੰ ਹੋਣਾ ਹੈ, ਉਹਦੇ 'ਚ ਬੱਚਿਆਂ ਨੂੰ ਸਨਮਾਨਿਤ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਕਰ ਰਹੇ ਸੀ ਸਾਰੇ ਹੀ ਸੇਵਾਦਾਰਾਂ ਅਤੇ ਪ੍ਰਬੰਧਕਾਂ ਦੇ ਨਾਲ। ਉਹਨਾਂ ਨੇ ਆਖਿਆ ਹੈ ਕਿ ਇਸ ਪੂਰੇ ਸਹਿਯੋਗ ਚਾਹੀਦਾ ਹੈ, ਪੂਰੀ ਸੰਗਤ ਦਾ ਸਹਿਯੋਗ ਚਾਹੀਦਾ ਹੈ, ਪੂਰੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਸਹਿਯੋਗ ਚਾਹੀਦਾ ਹੈ। ਆਉਣ ਵਾਲੇ ਜੋ ਹੈ 24 ਅਕਤੂਬਰ ਨੂੰ ਰਵਿੰਦਰ ਭਵਨ ਵਿਖੇ ਜੋ ਹੈ ਸਿੱਖ ਐਕਸੀਲੈਂਸੀ ਅਵਾਰਡ ਜੋ ਹੈ ਉਹ ਹੋਣ ਜਾ ਰਿਹਾ ਹੈ ਅਤੇ ਆਪ ਜੀ ਨੂੰ ਦੱਸ ਦਈਏ, ਇਸ ਪੂਰਾ ਹੀ ਅਵਾਰਡ ਜੋ ਹੈ Sikh Welfare Society ਅਤੇ asansol ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਨਰ ਤਲੇ ਅਤੇ ਹੋਰ ਵੀ ਸਹਿਯੋਗੀ ਸੰਸਥਾਵਾਂ ਜੋ ਹੈ ਇਸ ਤੇ ਸਹਿਯੋਗ ਕਰ ਰਹੀਆਂ ਨੇ। ਕੈਮਰਾ ਪਰਸਨ ਸੁਜੀਤ ਬਨਰਜੀ ਦੇ ਨਾਲ ਮੋਹਨ ਸਿੰਘ, punjabi post. आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफायती दामों में। जैकवार, एस्को, ब्राजो, आर्टिस के ब्रांड उपलब्ध हैं। हमारा पता unique decors, Parvati shopping arcade, shop number 4 and 44, GT road, Ashram Mod, Asansol. दूसरा पता यूनिक सैनिटेशन, 82 NS road, Asansol. संपर्क नंबर 9434042476 03412300062। ਹੁਣ ਤੱਕ ਆਪ ਸਾਰੇ ਦਰਸ਼ਕ ਦੇਖ ਰਹੇ ਸੀ punjabi post ਦੀਆਂ punjabikhabra ਤੇ ਫਿਰ ਕੱਲ ਹੋਵੇਗੀ ਮੁਲਾਕਾਤ। ਦੋ ਮੋਹਨ ਸਿੰਘ ਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਖਬਰ ਤੇ ਨਜ਼ਰ, ਹਰ ਸਮੇਂ ਆਵਾਜ਼ ਤੁਹਾਡੀ, punjabi post, ਆਵਾਜ਼ ਹੱਕ ਦੀ।